ਹੋਰ ਜੀ ਬਾਈ ਜੀ, ਕੀ ਹਾਲ ਆ ਜੀ?
ਵਧੀਆ ਵਧੀਆ ਭਰਾ, ਤੁਸੀਂ ਦੱਸੋ?
ਠੀਕ ਆ, ਵਧੀਆ। ਹੋਰ ਕਿੱਧਰ ਰਹਿੰਦੇ ਹੋ ਅੱਜ ਕੱਲ?
ਆਈ ਸੰਗੂ ਤੋਂ ਨਹੀਂ ਰਹੀਦਾ।
ਸੰਗੋ ਤਾਂ ਅੱਜ ਤੂੰ ਫੇਰ ਆ ਗਿਆ ਯਾਰ
ਓਏ ਅੱਜ ਮੈਂ ਵੈਸੇ ਹੀ ਆ ਜਾਈਦਾ, ਵਿਹਲਾ ਹੁੰਦਾ, ਮੈਂ ਚਲੋ ਚੱਲ ਅੱਗੇ ਬਾਈ ਕੋਲੇ।
ਮੂੰਹ ਚੱਕ ਕੇ ਤੂੰ ਸਾਡੇ ਚੈਨਲ ਤੇ।
ਹੋਰ ਚੈਨਲ ਤੇ ਮੈਂ ਫੇਮਸ ਹੋ ਜਾ ਅੱਗੇ ਮੜਾ ਆ।
ਠੀਕ ਹੈ, ਠੀਕ ਆ ਯਾਰ। ਇੱਕ ਤੂੰ ਸਿੰਗਰ ਨਾਲ ਰਹਿਣਾ, ਮੈਂ ਸੁਣਿਆ ਜਿਹੜਾ ਸਿੰਗਰ ਦਾ ਮੁੰਡਾ ਤੇਰਾ ਬਾਬਾ ਪੱਕਾ ਯਾਰ ਆ।
ਹਾਂਜੀ। ਸਿੰਗਰ ਦਾ ਮੁੰਡਾ ਉਹ ਸਾਬਰ ਕੋਟੇ ਦਾ ਮੁੰਡਾ।
ਹਾਂ ਹਾਂ, ਤੂੰ ਉਹਨੂੰ ਮਿਲਾ ਸਕਦਾ ਕਦੇ ਆਪਣੇ ਚੈਨਲ ਤੇ?
ਜ਼ਰੂਰ ਯਾਰ ਬਾਈ, ਜਦੋਂ ਮਰਜ਼ੀ ਤੁਸੀਂ ਦੱਸੋ ਕਦੋਂ।
ਬੁਲਾ ਯਾਰ ਉਹਨੂੰ, ਹੁਣੇ ਹੀ ਬੁਲਾ ਭੈਣ, ਬੁਲਾ ਯਾਰ ਉਹਨੂੰ।
ਅੱਜ ਹੀ ਬੁਲਾਉਣਾ? ਅੱਜ ਯਾਰ ਪਤਾ ਨਹੀਂ ਵਿਹਲਾ ਹੋਊਗਾ ਕਿ ਨਹੀਂ, ਬਾਕੀ ਪੁੱਛ ਲੈਣਾ ਮੈਂ।
ਠੀਕ ਆ, ਬਸ ਚੰਦ ਹੀ ਮਿੰਟਾਂ ਦੇ ਵਿਚਕਾਰ ਬੁਲਾ ਲਾ।
ਉਹ ਤਾਂ ਯਾਰ ਗਿਆ ਸੀਗਾ ਕਿਤੇ, ਬਾਕੀ ਪੁੱਛ ਲੈਣਾ ਮੈਂ ਉਹਨੂੰ।
ਅੱਛਾ, ਪੁੱਛ ਲਾ ਪੁੱਛ ਲਾ। ਹੋਰ ਸੁਣਾ, ਬੰਦਾ ਸਹੀ ਆ ਸਾਬਰ ਕੋਟੀ ਦਾ ਮੁੰਡਾ?
ਹਾਂ ਹਾਂ ਪੂਰਾ ਵਧੀਆ ਯਾਰ, ਬੰਦਾ ਪੂਰਾ ਘੈਂਟ ਆ।
ਅੱਛਾ ਅੱਛਾ, ਪੂਰਾ
ਹਾਂ ਹਾਂ। ਕੀ ਹਾਲ ਆ ਬਾਈ? ਹੋਰ ਠੀਕ ਹੋ? ਕਿੱਥੇ ਸੀ ਮੜਾ ਆਉਂਗੇ ਇੱਧਰ? ਕੀ ਨਾਮ ਆਪਣੇ ਇੱਥੇ ਸਟੂਡੀਓ ਦਾ?
ਸਟੂਡੀਓ ਦਾ।
ਬਿੱਲਾ ਸਟੂਡੀਓ ਤੇ ਆਉਂਗੇ ਮੜਾ ਜਿਹਾ? ਹਾਂ ਹਾਂ, ਆ ਮੜਾ ਚੌਂਕ ਟੱਪ ਗਈ ਆ, ਆਇਓ ਮੜਾ ਜਿਹਾ, ਬੇਨਤੀ ਸੀ ਮੜੀ ਜੀ। ਆਉਂਦੇ ਆ, ਚਲੋ ਠੀਕ ਆ, ਆਇਓ ਮੜਾ ਛੇਤੀ ਆਇਓ। ਠੀਕ ਹੈ ਜੀ, ਆਉਂਦੇ ਪਏ,
ਚੱਲ ਬੁਲਾ।
ਆਉਂਦੇ ਪਏ ਆ, ਪਤਾ ਨਹੀਂ ਲੱਗਣਗੇ ਪੰਜ ਕੁ ਮਿੰਟ ਤਾਂ ਵੈਸੇ।
ਅੱਛਾ ਅੱਛਾ, ਹੋਰ ਠੀਕ ਆ, ਵਧੀਆ।
ਤੁਸੀਂ ਹੋਰ ਸੁਣਾਓ ਕੀ ਹਾਲ ਆ?
ਗਾਣੇ ਬਹੁਤ ਫੇਮਸ ਆ ਉਹਨਾਂ ਦੇ ਨਾ ਸਾਬਰ ਕੋਟੀ ਦੇ।
ਗਾਣੇ ਤਾਂ ਬਹੁਤ ਫੇਮਸ ਆ ਜੀ, ਆਪਾਂ ਪੁੱਛਾਂਗੇ ਗਾਉਣਗੇ ਗਾਣੇ ਆ ਕੇ ਆਪਣੇ ਕੋਲੇ ਵੀ, ਪੁੱਛ ਲਾਂਗੇ।
ਅੱਛਾ ਅੱਛਾ ਅੱਛਾ, ਠੀਕ ਆ। ਤੁਹਾਨੂੰ ਕਦੇ ਸੁਣਾਇਆ ਉਹਨਾਂ ਨੇ ਗਾਣਾ
ਮੈਨੂੰ ਤਾਂ ਸੁਣਾਉਂਦੇ ਰਹਿੰਦੇ ਆ, ਹਾਂ ਵਾਧੂ ਸੁਣਾਉਂਦੇ ਆ।
ਕੋਈ? ਤਰਜ਼ ਤੁਸੀਂ ਇੱਕ ਬਿਆਨ ਕਰ ਸਕਦੇ ਆ ਜਿਹੜੀ ਤੁਹਾਨੂੰ ਸੁਣਾਈ ਹੋਵੇ?
ਅੱਛਾ ਗਾਣਾ? ਨਹੀਂ ਯਾਰ ਮੇਰੀ ਆਵਾਜ਼ ਜੀ ਸਹੀ ਨਹੀਂ ਗੀ ਮੁੜ ਕੇ ਨਾ ਯਾਰ।
ਹਾਂ, ਗਾਣਾ। ਆਵਾਜ਼ ਨੂੰ ਕੀ ਹੈ, ਤੇਰਾ ਕਿਹੜਾ ਸਪੀਕਰ ਪਾਟਿਆ, ਸੁਣਾ ਦੇ।
ਕਿਹੜਾ ਸੁਣਨਾ ਚਾਹੁੰਦੇ ਫਿਰ ਦੱਸੋ ਤੁਸੀਂ,
ਜਿਹੜਾ ਤੁਹਾਨੂੰ ਸਾਬਰ ਕੋਟੀ ਦੇ ਮੁੰਡੇ ਨੇ ਸੁਣਾਇਆ ਉਹ ਵੀ ਸੁਣਾ ਦੇ ਕੋਈ ਉਹਦਾ ਗਾਣਾ।
ਦੱਸੋ ਤਾਂ ਸਹੀ ਤੁਸੀਂ।
ਮੈਂ ਕੀ ਦੱਸਣਾ, ਸੁਣਾਇਆ ਤੈਨੂੰ ਉਹ ਦੱਸਾਂ ਮੈਂ। ਹੈਂ
ਯਾਰ,
ਹੈਂ
ਸੁਣਿਆ ਨੀ।
ਸੁਣਿਆ ਨਹੀਂ ਤੁਸੀਂ? ਐ ਫੁੱਦੂ ਖਿੱਚਤਾ ਚੈਨਲ ਤੇ ਆਪਣਾ। ਚਲੋ ਕੋਈ ਗੱਲ ਨਹੀਂ, ਆ ਆ ਗਿਆ ਸਾਬਰ ਕੋਟੀ ਦਾ ਮੁੰਡਾ ਆ ਗਿਆ। ਆ ਜਾਓ ਜੀ, ਆ ਜਾਓ।
ਓ ਬੱਲੇ, ਕੀ ਹਾਲ ਆ ਬਾਈ?
ਹੋਰ ਜੀ, ਹੋਰ ਜੀ, ਬਹਿ ਜਾਓ ਜੀ, ਬਹਿ ਹੋਰ
ਬਾਈ ਜੀ ਕੀ ਹਾਲ ਆ? ਬੈਠੋ ਬਾਈ। ਹੋਰ ਚਾਹ ਚੂਹ ਮੰਗਾ ਕੇ
ਨਾ ਨਾ ਬਸ ਜੀ,
ਹੋਰ ਤੁਹਾਡੇ ਡੈਡੀ ਦਾ ਕਿਵੇਂ ਕੀ ਬਣਿਆ ਸੀਗਾ ਜੀ?
ਬਸ ਕੁਛ ਨਹੀਂ, ਬਸ ਗਾਣਾ ਹਟ ਗਏ ਸੀਗੇ ਤੇ ਬਹਿ ਗਏ ਫਿਰ।
ਅੱਛਾ, ਬਹਿ ਗਏ ਫਿਰ
ਹਾਂਜੀ, ਬਸ ਐਂ ਚੱਲੀ ਜਾਂਦੀ ਆ ਤੇ ਆਪਾਂ ਗਾਉਣ ਲੱਗ ਗਏ ਸੀ ਫਿਰ।
ਆਪਾਂ ਕੌਣ ਲੱਗੇ। ਤੁਸੀਂ ਕੋਈ ਆਪਦਾ ਨਵਾਂ ਗਾਣਾ ਇੱਕ ਸਾਡੇ ਸਾਹਮਣੇ ਪੇਸ਼ ਕਰ ਸਕਦੇ ਹੋ?
ਆਪਾਂ ਫਿਰ ਤੁਹਾਨੂੰ ਪਤਾ ਹਜੇ ਕੱਢਿਆ ਨਵਾਂ ਗਾਣਾ, ਫਿਰ ਸਮਝਿਆ ਕਰੋ ਹਨਾ।
ਸਮਝਣਾ ਕੀ ਆ, ਸਮਝਾ ਦੇ ਤੂੰ ਸਾਰਿਆਂ ਨੂੰ ਇੱਕ ਵਾਰੀ।
ਤੇ ਉਹ ਅਹ, ਕਰਿਆ ਕਰੋ।
ਸੁਣਾ ਦਿਓ ਮੜਾ ਜਿਹਾ ਕੋਈ, ਬੇਨਤੀ ਹੈ ਤੁਹਾਡੇ ਮੂਹਰੇ, ਸੁਣਾ ਦਿਓ ਇੱਕ ਸੁਣਾ ਦਿਓ।
ਬਸ ਇੱਕ ਇੱਕ ਪੈਰਾ ਹੀ ਸੁਣਾ ਦੇ ਕੋਈ ਵੀ, ਜਿਹੜਾ ਤੂੰ
ਦੱਸੋ ਫਿਰ ਕਿਹੜਾ ਸੁਣਾਈਏ?
ਜਿਹੜਾ ਤੁਹਾਡਾ ਆਪਦਾ ਗਾਣਾ ਲਿਖਿਆ ਹੋਇਆ ਉਹ ਸੁਣਾ ਦੇ।
ਚੱਲ ਸਾਡੇ ਉੱਤੇ
ਇਹ ਇਹ ਤਾਂ ਤੁਹਾਡੇ ਡੈਡੀ ਦਾ ਗਾਣਾ, ਇਹ ਤਾਂ ਤੁਹਾਡੇ ਡੈਡੀ ਦਾ ਗਾਣਾ।
ਹੈ। ਹਾਂ, ਹਾਂਜੀ ਹਾਂਜੀ।
ਹਾਂਜੀ ਹਾਂ, ਉਹ ਵੀ
ਚੱਲ ਡੈਡੀ ਦਾ।
ਚਾਹੀਦਾ ਮੜਾ ਵੀ ਉਹ ਵੀ ਰੱਖੋ ਜੀ।
ਅੱਛਾ ਇਹ
ਇੱਕ ਹੌਲੀ ਰੱਖੋ ਜੇ ਸਾਡੇ ਕੰਨਾਂ ਦੇ ਪਰਦੇ ਨਾ ਪਾੜੋ।
ਅੱਛਾ ਜੀ, ਅੱਛਾ। ਇਹ ਚਲੋ, ਸਾਡੇ ਅੱਪੜੇ ਨੀ ਹੋਏ ਰਸਤੇ, ਕੰਡੇ ਕੁੱਡੇ ਖਿਲਾਰ ਕੇ ਰਾਹ ਵਿੱਚ।
ਇਹ ਸਾਬਰ ਕੋਟੀ ਦਾ ਮੁੰਡਾ।
ਨਹੀਂ ਹੈਗੇ ਸਾਬਰ ਕੋਟੀ ਦੇ ਮੁੰਡੇ ਆ, ਪਰ ਸ਼ੱਕ ਮੈਨੂੰ ਅੱਜ ਹੋਣ ਲੱਗ ਗਿਆ ਵੀ ਹੈਗਾ ਵੀ ਹੈਗਾ ਨਹੀਂ ਉਹਦਾ ਮੁੰਡਾ।
ਹਾਂ। ਮੈਨੂੰ ਵੀ ਇਹੀ ਗੱਲ ਦਾ ਪਤਾ, ਮੈਨੂੰ ਲੱਗਦਾ ਲਪੇੜੇ ਖਾਊਗਾ ਜਾਂ ਕਿਤੇ ਹੋਰ ਗਾਣਾ ਕਿਤੇ ਸਟੇਜ ਤੇ ਖਾਦੇ ਤੇ ਟਮਾਟਰ ਪੈਣਗੇ।
ਮਾੜਾ ਜੁੱਤੀਆਂ
ਆਪਣੀ ਨਾ ਆਪਾਂ ਮਿਸ ਗੋਲੀ ਖਾਂਦੇ ਆ ਜੀ, ਜੋ ਮਿਸ ਗੋਲੀ ਤੇ
ਕਿਹੜੀ?
ਮਿਸ ਗੋਲੀ ਕਿਹੜੀ ਹੋ ਗਈ?
ਜਿਹੜੀ ਐਸਿਡਿਟੀ ਕਾ ਉਹ ਤੇ ਗਾਣਾ ਸ਼ੁਰੂ ਗਾ ਹੈ।
ਗਲੇ ਗਲੇ ਮੇ ਖਿਚ ਖਿਚ।
ਹਾਂ, ਉਹ ਵਿਸਕੀ ਗੋਲੀ।
ਉਹ ਵਿਸਕ ਕੀ ਗੋਲੀ।
ਅੱਛਾ, ਵਿਸਕ ਵੈਕਸ ਖਾਨਾ।
ਹਾਂ ਹਾਂ ਹਾਂ, ਉਹਨੇ ਫਿਰ ਗਲਾ ਸਾਫ਼ ਹੋ ਜਾਂਦਾ।
ਅੱਛਾ
ਓਏ
ਆ ਨੱਤੀਆਂ ਕਿਵੇਂ ਚਾਂਦੀ ਦੀਆਂ ਕਿ ਕਿਵੇਂ?
ਕਿਆ ਤੂੰ ਲਾਉਣਾ ਸੀ?
ਠੀਕ ਹੈ ਜੀ।
ਠੀਕ ਹੈ ਬਈ, ਠੀਕ ਹੈ।
ਹੋਰ ਬਈ।
ਹੋਰ ਅਸੀਂ ਤਾਂ ਠੀਕ ਆ, ਬਸ ਅਸੀਂ ਤਾਂ ਤੇਰੇ ਵਾਸਤੇ ਕੋਈ ਗਾਣਾ ਗੁਣਾ ਸੁਣਨ ਵਾਸਤੇ ਤੈਨੂੰ ਬੁਲਾਇਆ ਸੀ, ਕੋਈ ਗਾਣਾ ਸੁਣਾ ਦੇਂਗਾ, ਪਰ ਤੁਸੀਂ ਤਾਂ ਭੋਰ ਹੀ ਦਿੱਤੀ।
ਅੱਛਾ, ਆ ਭੈੜੇ ਮੂੰਹ ਵਾਲਾ ਕਿਵੇਂ ਬਿਠਾਇਆ ਜੀ?
ਇਹ ਆਪਣੇ ਕੋਲੇ ਆਉਂਦਾ ਜਾਂਦਾ ਰਹਿੰਦਾ, ਇਹ ਐਡਾ ਢੀਠ।
ਮੈਂ ਤਾਂ ਬਹੁਤ ਆਉਂਦਾ ਜੀ ਬਾਈ ਕੋਲ।